ਲਾਡੀ ਨੇ ਮੇਰੇ ਨਾਲ ਉਹ ਸਾਰਾ ਕੁਛ ਕੀਤਾ ਜਿਹੜਾ ਇੱਕ ਮੁੰਡਾ ਇੱਕ ਕੁੜੀ ਨਾਲ ਕਰਦਾ ਏ। ਉਹਨੇ ਮੈਨੂੰ ਯੂਜ਼ ਕੀਤਾ, ਮੈਨੂੰ ਮੋਟਰ 'ਤੇ, ਮੈਨੂੰ ਆਪਣੇ ਘਰੇ ਬੁਲਾ ਬੁਲਾ ਕੇ ਯੂਜ਼ ਕਰਦਾ ਸੀ। ਇਹਦੇ ਬਾਪ ਨੇ ਮੇਰੇ ਥੱਪੜ ਮਾਰੇ ਨੇ।
ਉਹਨਾਂ ਨੂੰ ਸਜ਼ਾ ਮੌਤ ਦੀ ਹੋਣੀ ਚਾਹੀਦੀ ਹੈ। ਜਦੋਂ ਮੈਂ ਘਰੇ ਆਈ, ਆ ਕੇ ਦੇਖਿਆ ਤਾਂ ਲਟਕਿਆ ਪਿਆ ਸੀ। ਮੈਂ ਤਾਂ ਕੱਖ ਲੈਣ ਗਈ ਵੀ ਤੇ ਇਹ ਘੁੰਮ ਕੇ ਆਇਆ। ਆ ਵੀਡੀਓ ਪਾਈ ਵੀ ਹੈ ਜਿਹੜੀ, ਬਸ ਇਹੀ ਦੱਸ ਰਿਹਾ ਵੀ ਮੇਰੇ ਨਾਲ ਆਹ ਕੰਮ ਹੋ ਰਿਹਾ ਗਲਤ।
ਜੇ ਵੀਡੀਓ ਨਾ
ਜੀ ਮੈਂ ਮੰਗ ਮੰਨਦੀ ਹਾਂ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਉਹਨਾਂ ਨੂੰ ਸਜ਼ਾ ਮੌਤ ਦੀ ਹੋਣੀ ਚਾਹੀਦੀ ਆ। ਹਾਂ, ਮੈਂ ਹੋਰ ਕੁਛ ਨਹੀਂ ਮੰਗਦੀ।
ਘਰ ਦਾ ਗੁਜ਼ਾਰਾ ਤਾਂ ਉਹਦੀ
ਮੇਰੇ ਮੇਰੇ ਬੇਟੇ ਨਾਲ ਹੀ ਚੱਲਦਾ ਤੀ। ਅਸੀਂ ਮੱਝਾਂ ਰੱਖੀ ਹੋਈ ਸੀ,
ਇੱਕ ਮਿੰਟ ਮਾਤਾ ਜੀ, ਇੱਕ ਇੱਕ ਮਿੰਟ।
ਮੱਝਾਂ ਰੱਖੇ ਹੋਏ ਤੇ ਮੇਰਾ ਬੇਟਾ ਮੇਰੇ ਨਾਲ ਕੰਮ ਕਰਦਾ ਤੀ। ਹੁਣ ਮਤਲਬ ਪਰੇਸ਼ਾਨ ਰਹਿੰਦਾ ਤੀ।
ਹੂੰ
ਪਤਾ ਨਹੀਂ ਇਹ ਮਤਲਬ ਇਹ ਕਿ ਮੁੰਡਾ ਕੁਛ ਕਹਿੰਦਾ ਸੀ, ਮੈਨੂੰ ਕੁਛ ਨਹੀਂ ਇਹਦੇ ਬਾਰੇ ਦੱਸਿਆ ਉਹਨੇ ਕਦੇ। ਬਸ ਆਮ ਜਦੋਂ ਮਰਨ ਤੇ ਮੈਂ ਤਾਂ ਗਈ ਵੀ ਸੀ। ਜਦੋਂ ਮੈਂ ਘਰੇ ਆਈ, ਆ ਕੇ ਦੇਖਿਆ ਤਾਂ ਲਟਕਿਆ ਪਿਆ ਸੀ।
ਹੂੰ।
ਮੈਂ ਤਾਂ ਕੱਖ ਲੈਣ ਗਈ ਵੀ ਤੇ ਇਹ ਘੁੰਮ ਕੇ ਆਇਆ। ਘੁੰਮ ਕੇ
ਕੀ ਹ- ਹਰ ਵਕਤ ਪਰੇਸ਼ਾਨ ਰਹਿੰਦਾ ਸੀ? ਅ, ਤੁਹਾਡੇ ਨਾਲ ਕਦੇ ਗੱਲ ਹੋਈ ਹੋਵੇ?
ਦੱਸਦਾ ਨਹੀਂ ਤੀ।
ਅੱਛਾ।
ਕੋਈ ਗੱਲ ਨਹੀਂ ਤੇ ਜੀ ਦੱਸਦਾ।
ਹੂੰ
ਜੇ ਮੈਂ ਪੁੱਛਦੀ ਤੀ ਵੀ ਕੋਈ ਗੱਲ ਆ ਪੁੱਤ ਮੈਨੂੰ ਦੱਸ, ਦੱਸਿਆ ਕੁਛ ਨਹੀਂ ਉਹਨੇ।
ਹੂੰ। ਅੱਛਾ।
ਬਸ ਆਹ ਵੀਡੀਓ ਪਾਈ ਵੀ ਹੈ ਜਿਹੜੀ, ਬਸ ਇਹੀ ਦੱਸ ਰਿਹਾ ਵੀ ਮੇਰੇ ਨਾਲ ਆਹ ਕੰਮ ਹੋ ਰਿਹਾ ਗਲਤ।
ਹੂੰ। ਜੇ ਵੀਡੀਓ ਨਾ ਪਾਉਂਦਾ ਤਾਂ ਤਾਂ ਤੁਹਾਨੂੰ ਵੀ ਨਹੀਂ ਪਤਾ ਲੱਗਣਾ ਸੀ।
ਸਾਨੂੰ ਹੁਣ ਜੇ ਉਹਦੇ ਦਿਲ ਦੀ ਗੱਲ ਦਾ ਕੀ ਪਤਾ ਸੀ।
ਹੂੰ
ਬੱਚੇ ਨੇ ਕੁਛ ਸੋਚ ਕੇ ਹੀ ਵੀਡੀਓ ਪਾਈ ਆ ਵੀ ਜਦੋਂ ਮੇਰੀ ਮਾਂ ਨੂੰ ਹੀ ਨਹੀਂ ਪਤਾ, ਉਹਨੇ ਵੀ ਕੁਛ ਸੋਚ ਕੇ ਵੀਡੀਓ ਪਾਈ ਆ।
ਹੂੰ। ਜਿਹੜਾ ਪਿਤਾ ਜੀ ਦੀ ਪਹਿਲਾਂ ਅ, ਮੌਤ ਹੋ ਚੁੱਕੀ ਹੈ ਤੇ ਹੁਣ ਫਿਰ ਸਹਾਰਾ ਇਹੀ ਸੀ, ਉਹ ਵੀ ਗਿਆ।
ਇਹੀ ਸੀ ਜੀ, ਇਹੀ ਵਗ ਗਿਆ ਜੀ।
ਹੂੰ।
ਇਹ ਤੋਂ ਬਿਨਾਂ ਮੇਰਾ ਕੀ ਹੈ ਜੀ? ਬਸ ਮੈਨੂੰ ਤਾਂ ਮੌਤ ਦੀ ਓ ਸਜ਼ਾ ਉਹਦੀ ਚਾਹੀਦੀ ਆ, ਹੋਰ ਮੈਨੂੰ ਕੁਛ ਨਹੀਂ ਮੰਗਦੀ ਮੈਂ। ਕੋਈ ਮੈਨੂੰ ਪੈਸੇ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ ਮੈਨੂੰ। ਬਸ ਮੈਨੂੰ ਸ- ਉਹ- ਉਹਦੀ ਮੌਤ ਚਾਹੀਦੀ ਆ।
ਜਿਹੜਾ ਦਿਲਸ਼ਾਦ ਖਾਨ ਉਰਫ ਲਵਲੀ ਮੁੰਡੇ ਦਾ ਨਾਂ ਸੀਗਾ, ਜਿਹਨੇ ਸੁਸਾਈਡ ਕੀਤਾ ਜੀ। ਜਿਹੜਾ ਇਹਦਾ ਰੀਜਨ ਹੈ ਸੁਸਾਈਡ ਕਰਨ ਦਾ ਜੀ, ਇਹ ਸਕਰਾਲੀ ਪਿੰਡ ਤੋਂ ਹੈ ਜੀ। ਸਕਰਾਲੀ ਪਿੰਡ ਦਾ ਲਾਡੀ ਹੈ ਜੀ, ਲਾਡੀ ਔਰ ਉਹਦਾ ਫਾਦਰ ਜੀ। ਅ, ਇਹਦੀ ਸਿਸਟਰ ਪਟਿਆਲੇ ਗਈ ਵੀ ਸੀਗੀ ਜੀ, ਮੁੰਡਾ ਘਰੇ ਸੀਗਾ ਜੀ। ਇਹਦੀ ਮੰਮੀ ਗਈ ਵੀ ਸੀ ਘਾਹ ਲੈਣਾ ਜਾਂ ਬਸ ਘਾਹ ਵਗੈਰਾ ਲੈਣ ਗਏ ਸੀ। ਪਿੱਛੇ ਤੇ ਇਹ ਜਿਹੜੇ ਮੇਨ ਮਸਲਾ ਹੈਗਾ, ਲਾਡੀ ਇਹਦੇ ਨਾਲ ਕੁਕਰਮ ਕਰਦਾ ਸੀਗਾ ਜੀ, ਕਾਫੀ ਟਾਈਮ ਤੋਂ ਕਰਦਾ ਹੋਏਗਾ ਜੀ। ਇਹ ਕਾਫੀ ਪਰੇਸ਼ਾਨ ਸੀਗਾ ਲਾਡੀ ਤੋਂ ਹੀ। ਲਾ ਲਾਡੀ ਨੇ ਇਹਨੂੰ ਕਾਫੀ ਪਰੇਸ਼ਾਨ ਕੀਤਾ। ਲਾ- ਲਾਡੀ ਦੇ ਬਾਪ ਨੂੰ ਇਹ ਕਹਿਣ ਗਿਆ ਸੀਗਾ ਜਾਂ ਰਸਤੇ 'ਚ ਮਿਲਿਆ ਹੋਵੇਗਾ ਵੀ ਤੇਰਾ ਲਾਡੀ ਅ, ਬੇਟਾ ਮੇਰੇ ਨਾਲ ਇੱਦਾਂ ਇੱਦਾਂ ਕਰਦਾ ਹੈਗਾ। ਉਹਨੂੰ ਸਮਝਾਉਣ ਦੇ ਬਾਵਜੂਦ ਇਹਨੇ ਲਾਡੀ ਦੇ ਫਾਦਰ ਨੇ ਲਵਲੀ ਦੇ ਲਵਲੀ ਦੇ ਥੱਪੜ ਲਗਾਏ ਜੀ। ਥੱਪੜ ਲਾਏ, ਕੁਝ ਹੋਰ ਵੀ ਗਲਤ ਵਰਡ ਯੂਜ਼ ਕੀਤੇ ਹੋਣਗੇ ਉਹਨੇ, ਜਿਹਦੇ ਕਰਕੇ ਮੁੰਡਾ ਡਿਪਰੈਸ਼ਨ 'ਚ ਆ ਗਿਆ, ਸਹਿਨ ਸ਼ਕਤੀ ਖੋ 'ਚ ਖੋ ਗਿਆ। ਸਿੱਧਾ ਘਰਾਂ ਆ ਕੇ ਪੱਖੇ ਦੀ ਹੁੱਕ ਨਾਲ ਸੁਸਾਈਡ ਕਰ ਲਿਆ ਜੀ। ਸੁਸਾਈਡ ਕਰਨ ਤੋਂ ਪਹਿਲਾਂ ਆਪਣੇ ਮੋਬਾਈਲ ਦੇ ਵਿੱਚ ਵੀਡੀਓ ਵਾਇਰਲ ਕਰ ਗਿਆ ਜੀ, ਉਹ ਸਭ ਦੇ ਨਾਮ ਦੇ ਗਿਆ ਨਾਲ ਜੀ ਉਹ।
ਉਸ 'ਚ ਕੀ ਆ, ਵੀਡੀਓ 'ਚ ਕੀ ਆ?
ਵੀਡੀਓ ਦੇ ਵਿੱਚ ਉਹ ਇੱਦਾਂ ਹੀ ਕਹੇ, ਲਾਡੀ ਨਾਮ ਲੈ ਕੇ ਗਿਆ ਬਈ ਲਾਡੀ ਉਹਦਾ ਫਾਦਰ ਨੇ ਮੈਨੂੰ ਗਲਤ ਇਸਤ- ਇਸਤੇਮਾਲ ਕੀਤਾ, ਜਦੋਂ ਮੈਂ ਉਹਦੇ ਬਾਪ ਨੂੰ ਦੱਸਣ ਗਿਆ ਤਾਂ ਉਹਨੇ ਮੈਨੂੰ ਕੁੱਟਿਆ ਜੀ। ਉਹਦੇ ਕ- ਦੋਨਾਂ ਦੇ ਰੀਜਨ ਕਰਕੇ, ਕਾਰਨ ਕਰਕੇ ਮੈਂ ਸੁਸਾਈਡ ਕਰਨ ਲੱਗਿਆ ਜੀ।
ਇਕਲੌਤਾ ਬੇਟਾ ਸੀ?
ਜਿਹੜਾ ਮੇਨ ਇਹਨਾਂ ਦਾ ਫਾਦਰ ਮੁੰਡੇ ਦਾ ਦੋ ਹਜ਼ਾਰ ਨੌ ਚ ਐਕਸਪਾਇਰ ਹੋ ਗਿਆ ਤਾ ਜੀ।
ਇਹਦੀ ਮਾਂ ਨੇ ਬੜੀ ਗਰੀਬੀ ਕੱਟ ਕੇ ਬੱਚੇ ਨੂੰ ਪਾਲਿਆ ਜੀ, ਮੱਝਾਂ ਦਾ ਕਰਿਆ, ਕਿਸੇ ਦਾ ਘਰ ਦਾ ਕੰਮ ਕਰਿਆ, ਬਹੁਤ ਵਿਚਾਰੀ ਨੇ ਮਿਹਨਤ ਕਰਕੇ ਆਪਣੇ ਜੋਗਾ ਕਰਿਆ। ਤਾਂ ਇਹਨੇ ਦੂਜਾ ਮੈਂ ਵਿਆਹ ਵੀ ਨਹੀਂ ਕਰਾਇਆ ਜੀ ਕਿ ਮੇਰਾ ਬੱਚਾ ਹੈਗਾ, ਮੈਂ ਸਿਰ 'ਤੇ ਟਾਈਮ ਕੱਢ ਲੂੰਗੀ। ਪਰ ਆਹ ਹੁਣ ਇੱਕੀ ਸਾਲ ਦਾ ਹੋ ਗਿਆ ਸੀਗਾ, ਜਦੋਂ ਕਮਾਣੇ ਜੋਗਾ ਹੋ ਗਿਆ ਤਾਂ ਇਹਨਾਂ ਲਾਡੀ ਉਹਦੇ ਫਾਦਰ ਦੀ ਵਜ੍ਹਾ ਕਰਕੇ ਇਹ ਸਾਡਾ ਬੱਚਾ ਚਲੇ ਗਿਆ ਜੀ।
ਇਹ ਕਿੱਥੇ ਕੰਮ ਕਰਦਾ ਸੀ ਹੁਣ?
ਸਰ, ਇਹ ਕੰਮ ਸਿੱਖਦਾ ਸੀਗਾ ਜੀ, ਨਾਭਾ ਸਲੂਨ ਦਾ ਕੰਮ ਸਿੱਖਦਾ ਸੀਗਾ ਜੀ ਇਹ।
ਅੱਛਾ।
ਮੁੰਡਾ ਬੜਾ ਸਾਊ ਸੀਗਾ ਜੀ ਇਹ। ਜਿਹੜਾ ਮਾਮਲਾ ਦਰਜ ਸੀ, ਲਾਡੀ ਉਹਦੇ ਫਾਦਰ ਖਿਲਾਫ ਮਾਮਲਾ ਮਾਮਲਾ ਦਰਜ ਕਰਾਇਆ ਜੀ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਤਾਂ ਸਾਡੀ ਇਹ ਹੈ, ਪ੍ਰਸ਼ਾਸਨ ਅੱਗੇ ਆਹੀ ਮੰਗ ਹੈ, ਸਾਡੇ ਨਾਲ ਤਾਂ ਪਹਿਲੀ ਗੱਲ ਦੁਰਘਟਨਾ ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਮੰਗ ਤਾਂ ਸਾਡੀ ਇਹੀ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜਿਹੜੇ ਮੁਲਜ਼ਮ ਆ, ਉਹਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਜੀ।
ਇਹ ਤਾਂ ਜੀ ਆਏ ਆ ਜੀ, ਮੰਨ ਲਓ ਸਾਡਾ ਬੱਚਾ ਕਿ ਇਹਨਾਂ ਦੀ ਮਤਲਬ ਜ਼ਿਆਦਾ ਡਿਪਰੈਸ਼ਨ 'ਚ ਆ ਗਿਆ। ਆਉਣ ਤੋਂ ਬਾਅਦ ਉਹਨੇ ਇੱਕ ਆਪਣਾ ਪ੍ਰੂਫ ਵੀ ਛੱਡਿਆ ਵੀ ਮੈਂ ਜਿਨ੍ਹਾਂ ਕਰਕੇ ਸੁਸਾਈਡ ਕਰ ਰਿਹਾ। ਉਹਨਾਂ ਦੇ ਵਿੱਚ ਲਾਡੀ ਅਤੇ ਉਹਦੇ ਬਾਪ ਦੇ ਉਹ ਬਿਆਨ ਕਰਕੇ ਗਿਆ ਵੀ ਮੈਂ ਉਹਨਾਂ ਕਰਕੇ ਸੁਸਾਈਡ ਕਰ ਰਿਹਾ।
ਹੂੰ ਆਤਮ ਹੱਤਿਆ ਕਿਵੇਂ ਕੀਤੀ ਹੈ ਜਿਹੜੇ ਅੰਦਰ ਅਮ, ਜਾ ਕੇ ਉਹਨੇ ਕਮਰੇ 'ਚ?
ਕਮਰੇ 'ਚ ਜੀ ਇੱਕ ਮਤਲਬ ਇੱਕ ਰੱਸੀ ਟੰਗੀ ਹੋਈ ਸੀ, ਰੱਸੀ ਦੇ ਨਾਲ ਗਲ ਫਹਾ ਲਿੱਤਾ। ਇੱਕ ਪੌੜੀ ਸੀਗੀ ਚਾਰ ਕੁ ਫੁੱਟ ਦੀ, ਉਹਦੇ 'ਤੇ ਰੱਸੀ ਪਾ ਕੇ ਜੀ ਉਹਨੇ ਮੰਨ ਲਓ ਰੱਸੀ ਨਾਲ ਲਮਕ ਕੇ ਪੈਰ ਨਾਲ ਉਹ ਪੌੜੀ ਸਿੱਟੀ ਹੋਈ ਸੀ।
ਹੂੰ ਹੂੰ
ਜਦੋਂ ਉਹਦੀ ਮਾਂ ਨੇ ਆ ਕੇ ਦੇਖਿਆ ਵਿਚਾਰੀ ਨੇ, ਉਹਦੇ ਖੁਦ ਹੀ ਹੋਸ਼ ਉੱਡ ਗਏ।
ਹੂੰ
ਉਹ ਕੂਕ ਰੌਲਾ ਪਾਉਂਦੀ ਰਹਿ ਗਈ, ਉਹ ਵੀ ਗਿਰ ਗਈ ਥੱਲੇ।
ਇਹ ਸਹਾਰਾ ਇੱਕੇ ਸੀ, ਫਾਦਰ ਦੀ ਪਹਿਲਾਂ ਮੌਤ ਹੋ ਚੁੱਕੀ ਹੈ।
ਆਹੀ ਇੱਕ ਇੱਕ ਲਾਸਟ ਕਿਰਨ ਤੀ ਜੀ ਉਹਦੀ ਵਿਚਾਰੀ ਦੀ, ਉਹ ਵੀ ਬੁਝ ਗਈ। ਮੰਨ ਉਹ ਨਹੀਂ ਮਰਿਆ ਹੈਗਾ, ਜਾਂਦਾ ਹੋਇਆ ਆਪਣੀ ਮਾਂ ਨੂੰ ਮਾਰ ਗਿਆ ਜੀ ਉਹ।
ਸੁਸਾਈਡ ਤੋਂ ਪਹਿਲਾਂ ਵੀਡੀਓ ਬਣਾਇਆ ਗਿਆ?
ਸਾਰੇ ਦੋ ਤਿੰਨ ਵੀਡੀਓ ਬਣੀਆਂ ਹੋਈਆਂ ਨੇ ਜੀ ਉਹਨੇ, ਚੈਟ ਦੀ ਵੀਡੀਓ ਬਣੀ ਹੋਈ ਆ ਅਤੇ ਦੋ ਵੀਡੀਓਆਂ ਨੇ ਜਿਹਦੇ ਵਿੱਚ ਉਹ ਪੂਰੀ ਬਿਆਨਬਾਜ਼ੀ ਦੇ ਕੇ ਗਿਆ ਵੀ ਮੇਰੇ ਅਪਰਾਧੀ ਨੇ ਇਹਨਾਂ ਨੂੰ ਜਾਣ ਲੱਗੇ ਸਜ਼ਾ ਦੀ ਪੂਰੀ ਅਪੀਲ ਕਰਕੇ ਗਿਆ ਜੀ ਉਹ।
ਸਰ, ਜਿਹੜੇ ਸਕਰਾਲੀ ਸੁਸਾਈਡ ਕੀਤਾ ਲੜਕੇ ਨੇ, ਕੀ ਕਾਰਨ ਹੈ ਇਹਦੇ ਵਿੱਚ?
ਇਹ ਦਿਲਸ਼ਾਦ ਖਾਨ ਨੇ ਆਪਣੀ ਵੀਡੀਓ ਬਣਾਈ ਆ ਕਿ ਵੀ ਮੇਰੇ ਨਾਲ ਇਹ ਬਦਫੈਲੀ ਕਰਦਾ ਸੀ ਲਾਡੀ ਨਾਮ ਦਾ ਵਿਅਕਤੀ, ਜਿਸ ਦੇ ਖਿਲਾਫ ਪ੍ਰਵੀਨ ਬੇਗਮ ਇਸ ਦੀ ਮਾਤਾ ਦੇ ਬਿਆਨ 'ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਅੰਡਰ ਸੈਕਸ਼ਨ ਤਿੰਨ ਸੌ ਸਤੱਤਰ, ਤਿੰਨ ਸੌ ਛੇ, ਚੌਂਤੀ ਆਈ ਪੀ ਸੀ ਦੀ। ਜੇ
ਫਾਦਰ ਦਾ ਕੀ ਹੈ ਜੀ ਉਹ ਜਿਹੜਾ ਨਾਲ?
ਫਾਦਰ ਦਾ ਤਾਂ ਉਸ ਬੰਦੇ ਨੇ ਕਿਹਾ ਵੀ ਮੇਰੀ ਇਹਨੇ ਅ, ਕੁੱਟਮਾਰ ਕੀਤੀ ਹੈ।
ਤੇ ਉਹ ਬ- ਦੱਸਣ ਗਿਆ ਸੀ ਵੀ ਮਤਲਬ ਸੁਣਵਾਈ ਨਹੀਂ ਕੀਤੀ।
ਵੀ ਇਹ ਹਾਂਜੀ ਹਾਂ।
ਹੁਣ ਕੀ ਫਰਦਰ ਕੀ ਕਾਰਵਾਈ ਕੀਤੀ ਜਾਵੇ?
ਜਿਸ ਦੇ ਖਿਲਾਫ ਮੁਕੱਦਮਾ ਜਾਰੀ ਕੀਤਾ ਗਿਆ ਅਤੇ ਤਫਤੀਸ਼ ਚੱਲ ਨਹੀਂ, ਇਹਦੇ ਵਾਸਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਵੀਡੀਓ ਕਲਿੱਪੇ ਆਇਆ ਸਰ।
ਵੀਡੀਓ ਕਲਿੱਪ ਹੀ ਆਇਆ ਆਪਣੇ ਕੋਲ।
ਤਾਂ ਸੁਸਾਈਡ ਕਿੱਥੇ ਕੀਤਾ ਇਹਨੇ?
ਸੁਸਾਈਡ ਇਸ ਨੇ ਆਪਣੇ ਘਰ ਪੱਖੇ ਵਾਲੀ ਜਿਹੜੀ ਕੁੰਡੀ ਆ, ਉਹਦੇ ਨਾਲ ਬੰਨ੍ਹ ਕੇ ਰੱਸੀ ਨਾਲ ਫਾਹਾ ਲਿਆ।
ਕਿਹਦੇ ਕਿਹਦੇ ਖਿਲਾਫ ਕੀਤਾ ਮਾਮਲਾ ਦਰਜ?
ਇੱਕ ਸੁਖਵੀਰ ਸਿੰਘ ਉਰਫ ਲਾਡੀ ਅਤੇ ਇਸਦੇ ਪਿਤਾ ਹਰਵਿੰਦਰ ਸਿੰਘ ਦੇ ਖਿਲਾਫ ਮੁਕੱਦਮਾ ਦਰਜ।